ਅੱਜ ਤੁਸੀਂ ਇੱਥੇ ਕੀ ਕਰਨ ਆਏ ਹੋ ਜਿਹੜਾ ਕੈਂਪ ਲੱਗਿਆ ਜੀ ਅੱਜ ਆਈ ਆਪਣੀ ਦਵਾਈ ਬੁੱਟੀ ਲੈਣ ਆਇਆ ਬਸ ਕੀ ਪ੍ਰੋਬਲਮ ਕੀ ਆ ਤੁਹਾਨੂੰ ਸ਼ੂਗਰ ਆ ਬੀਪੀ ਆ ਅੱਛਾ ਜੀ ਪਹਿਲਾਂ ਕਿਸੇ ਹੋਰ ਪਾਸੇ ਦਵਾਈ ਚਲਦੀ ਸੀ ਬਸ ਖਾਲੇ ਜੀ ਆ ਜਾਨੀ ਜਿੱਥੋਂ ਮਲ ਗਈ ਖਾਲੇ ਜੀ ਪੱਬੀ ਪਹਿਲਾਂ ਤੁਹਾਨੂੰ ਦਵਾਈ ਲੈਣ ਲਈ ਦੂਰ ਜਾਣਾ ਪੈਂਦਾ ਸੀ ਅੱਜ ਤੁਹਾਡੇ ਪਿੰਡੇ ਹੀ ਕੈਂਪ ਲੱਗਿਆ ਕਿਵੇਂ ਦਾ ਲੱਗਿਆ ਜੀ ਬਹੁਤ ਵਧੀਆ ਹੈ ਬਹੁਤ ਵਧੀਆ ਬਹੁਤ ਬੜੀਆ ਮੈਂ ਇੱਥੇ ਆਪਣੇ ਫਾਦਰ ਦਾ ਡੈਸਟੇਜ ਵੀਟ ਬਣਾਉਂਦੀ ਸੀ ਉਹ ਹੱਥ ਨਾਲ ਬਣਾਇਆ ਸੀ ਪਹਿਲਾਂ ਇਹਨੂੰ ਆਨਲਾਈਨ ਕਰਾਉਣਾ ਪਹਿਲਾਂ ਸਾਨੂੰ ਮਾਦਪੁਰ ਜਾਣਾ ਪੈਂਦਾ ਸੀ ਮਾਦਪੁਰ 1 ਮਹੀਨੇ ਦੇ ਅੰਦਰ ਅੰਦਰ ਸਾਨੂੰ ਰਿਪੋਰਟ ਕਰਨੀ ਪੈਂਦੀ ਸੀ ਮਾਦਪੁਰ ਫਿਰ ਉਤੋਂ ਫੇ ਮਾਨੂਪੁਰ ਜਾਂਦਾ ਸੀ ਫੇ ਮਾਨੂਪੁਰ ਤੋਂ ਨਿਕਲਦਾ ਆਨਲਾਈਨ ਹੋ ਕੇ ਜੇ ਸਾਨੂੰ ਅੱਜ ਇੱਥੇ ਘਰੇ ਸਾਡਾ ਸਾਰਾ ਕੰਮ ਹੋ ਜਾਣਾ ਇੱਥੇ ਬਹੁਤ ਵਧੀਆ ਕੰਮ ਬਹੁਤ ਬਹੁਤ ਨਾਈਸ ਹੈ ਬਹੁਤ ਵਧੀਆ ਬਿਲਕੁਲ ਅਸੀਂ ਖੁਸ਼ ਹਾਂ ਕੰਮਾਂ ਤੋਂ ਬਹੁਤ ਜੇ ਅਗਲੇ ਪਿੰਡ ਪਿੰਡੇ ਕਿਹੜਾ ਕੈਂਪ ਲੱਗਣ ਧੰਨਵਾਦ ਆ ਸਰਕਾਰ ਦਾ ਬਹੁਤ ਕੰਮ ਕੀਤਾ ਚੰਗਾ ਵਾਈਟ ਵਧੀਆ ਤੁਹਾਡਾ ਅੱਜ ਕੰਮ ਹੋ ਹਾਂਜੀ ਹਾਂਜੀ ਬਸ ਆ ਜੀ ਫਾਰਮ ਭਰ ਲਿਆ ਮੈਂ ਵੀ ਚੈੱਕ ਕਰਕੇ ਉਹਨਾਂ ਨੂੰ ਬਸ ਦੇ ਦੇਣਾ ਸਰ ਉਹਨੂੰ ਆ ਜੀ ਫੀਸ ਆ ਕੋਈ ਐਕਸਟਰਾ ਨਹੀਂ ਕੋਈ ਫੀਸ ਨਹੀਂ ਲਈ ਇਹਨਾਂ ਨੇ ਕੋਈ ਪੈਸਾ ਨਹੀਂ ਲਿਆ ਇਹਨਾਂ ਨੇ ਮੇਰਾ ਨਾਮ ਯਾਰਵਿੰਦਰ ਹੈ ਤੇ ਮੈਂ ਪਿੰਡ ਮਾਧਪੁਰ ਤੋਂ ਬਿਲੋਂਗ ਕਰਦਾ ਐਂਡ ਸਰਕਾਰ ਭਗਵਾਨਪਤ ਮਾਨ ਸਰਕਾਰ ਦੀ ਸਦਕਾ ਜਿਹੜਾ ਮੇਰੀ ਦਾਦੀ ਦਾ ਸਰਟੀਫਿਕੇਟ ਡੈਥ ਦਾ ਸਾਨੂੰ ਬਹੁਤ ਈਜ਼ੀਲੀ ਮਿਲ ਗਿਆ ਐਂਡ ਆਮ ਆਲਸੋ ਵੈਰੀ ਗ੍ਰੇਟਫੁਲ ਜੋ ਸਾਡੇ ਆਸ਼ਾ ਵਰਕਰ ਨੇ ਉਹਨਾਂ ਨੇ ਸਾਨੂੰ ਟਾਈਮਲੀ ਹਰ ਇੱਕ ਚੀਜ਼ ਦੀ ਗਾਈਡੈਂਸ ਦਿੱਤੀ ਐਂਡ ਸਾਨੂੰ ਬਿਨਾ ਕਿਸੇ ਪ੍ਰੋਬਲਮ ਤੋਂ ਸਾਡੇ ਸਰਟੀਫਿਕੇਟ ਸਾਡੇ ਕੋਲ ਮਿਲ ਗਿਆ ਥੈਂਕ ਯੂ ਬਿਲਕੁਲ ਵੀ ਆਈ ਲਾਈਕ ਇੱਕ ਮਿੰਟ ਹੀ ਲੱਗਿਆ ਐਂਡ ਵਿਦਨ 1 ਮਿੰਟ ਦਾ ਸਰਟੀਫਿਕੇਟ ਇਜ਼ ਇਨ ਮਾਈ ਹੈਂਡ ਸਾਰੇ ਪਿਆਰ ਕਰੀਏ ਜਾਂ ਬਦਸਵਾ ਹਲਕੇ ਵਿੱਚ ਸਰਕਾਰੀ ਦੀ ਗੱਲ ਕਰਾਂ ਵੀ ਆਪ ਦੀ ਸਰ ਆਪਣੇ ਦਵਾਰ ਤੇ ਬੜਾ ਚੰਗਾ ਲੱਗ ਰਿਹਾ ਕਿ ਲੋਕਾਂ ਦੇ ਮਸਲੇ ਜਿਹੜੇ ਪਿੰਡ-ਪਿੰਡ ਜਾ ਕੇ ਹੱਲ ਕਰਨੇ ਜੇ ਆਪਾਂ ਗੱਲ ਕਰੀਏ ਜਿਵੇਂ ਆਪਾਂ ਨੂੰ ਪਤਾ ਵਿੱਚ 43 ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਪਲਾਂ ਆਨਲਾਈਨ ਪ੍ਰਾਪਤ ਨੇ ਤੇ ਉਹ ਨਾਲ ਦੀ ਨਾਲ ਜਿਹੜਾ ਕੰਮ ਇੱਥੇ ਹੱਲ ਹੋ ਸਕਦਾ ਨਾਲ ਦੀ ਨਾਲ ਕੀਤਾ ਜਾ ਰਿਹਾ ਨੇ ਤੇ ਲੋਕਾਂ 'ਚ ਬਹੁਤ ਵੱਡਾ ਰਿਸਪੌਂਸ ਆ ਤੇ ਲੋਕ ਜਿਸ ਹੱਬ ਨਾਲ ਆ ਰਹੇ ਨੇ ਬੜੇ ਖੁਸ਼ ਨੇ ਮੈਂ ਹੁਣੇ ਦੇਖਿਆ ਇੱਕ ਸਰਟੀਫਿਕੇਟ ਅਫਰ ਡੈਥ ਸਰਟੀਫਿਕੇਟ ਦੀ ਗੱਲ ਸੀਗੀ ਉਹ ਵੀਰ ਦਾ ਦੱਸ ਗਿਆ ਸਿਰਫ 10 ਮਿੰਟ ਲੱਗੇ ਨੇ ਮੈਨੂੰ ਨਾਲ ਦੀ ਨਾਲ ਦਾ ਬਲੂ ਡੈਥ ਸਰਟੀਫਿਕੇਟ ਜਾਰੀ ਹੋ ਗਿਆ ਤੁਹੇ ਹਰ ਇੱਕ ਕੰਮ ਜਿਹੜਾ ਇੱਥੇ ਹੋ ਸਕਦਾ ਉਹ ਨਾਲ ਦੀ ਨਾਲ ਕੀਤਾ ਜਾ ਰਿਹਾ ਤੇ ਲੋਕਾਂ ਚ ਬਹੁਤ ਪਾਰਿਸ਼ਾ ਹੈ। ਹਾਂ ਐਮਐਲ ਸਰ ਇਹ ਡੇਲੀ ਕੈਂਪ ਚੱਲੇਗਾ ਜੀ ਬਹੁਤ ਚੱਲੇਗਾ। ਇਹ ਡੇਲੀ ਹੈ ਜੀ ਅੱਜ ਬਦਸਵਾ ਹਲਕੇ ਦੇ ਵਿੱਚ 9 ਪਿੰਡਾਂ ਦੇ ਵਿੱਚ ਕੈਂਪ ਲੱਗ ਰਿਹਾ ਤੇ 9 ਪਿੰਡਾਂ ਦੇ ਵਿੱਚ ਹਰ ਤਰ੍ਹਾਂ ਦੇ ਅਧਿਕਾਰੀ ਸਾਡੇ ਉੱਤੇ ਉਪਲਬਧ ਨੇ ਜਿਹੜੀ ਜਿਹੜੀ ਪ੍ਰੋਬਲਮ ਆਕਦੇ ਹੱਲ ਹੋ ਰਹੀ ਹੈ ਨਾਲ ਦੀ ਨਾਲ ਕਰ ਰਿਹਾ ਜੀ ਤੇ ਜਿਹੜੀ ਨਹੀਂ ਜਾ ਕੇ ਬਲੋ ਕਹਾਂ ਜਾ ਕੇ ਆਫਿਸ ਚ ਜਣੀ ਉਹਨਾਂ ਨੂੰ ਨੋਟ ਕੀਤਾ ਜਾ ਰਿਹਾ ਤੇ ਜੀ ਸੁਣਾਵਾਂਗੇ ਜੀ 44 ਸਵਾਮਤ ਉਹ ਹੀ ਨਜਰੀ ਆਨਲਾਈਨ ਹੈ ਕਿ ਬਾਕੀ ਉਸ ਤੋਂ ਬਗੈਰ ਹਰ ਇੱਕ ਵਿਭਾਗ ਸਿਹਤ ਉਹ ਭੁਗਤ ਲਈ ਜ ਜਨੇ ਵੀ ਮਨੂ ਸਰਕਾਰੀ ਭੁਗਤ ਹੈਗੇ ਸਾਰੇ ਜਿਹੜੇ 9 ਦੇ 9 ਪਿੰਡਾਂ ਚ ਹਾਜ਼ਰ ਨੇ ਤੇ ਨਾਲ ਦੀ ਨਾਲ ਉਹ ਜਿਹੜੇ ਕੰਮ ਮੌਕੇ ਦੇ ਕੀਤੇ ਜਾਂਦੇ ਕਿ ਤੋਂ ਸਾਰੇ ਹੋ ਰਹੇ ਨੇ ਲੋਕਾਂ ਦੀਆਂ ਸ਼ਿਕਾਇਤਾਂ ਵੀ ਸੁਣੀਆਂ ਜਾ ਰਹੀਆਂ ਨੇ ਜੀ ਨਹੀਂ ਸ਼ਿਕਾਇਤ ਨਹੀਂ ਅੱਜ ਤੱਕ ਸਿਰਫ ਮੇਲ ਕੰਮ ਨੇ ਜਿਹੜੇ ਜਿਹੜੇ ਕੰਮ ਪਰ ਪੈਂਡਿੰਗ ਪਏ ਨੇ ਕਰਵਾਉਣੇ ਆਲੇ ਪਏ ਨੇ ਉਹ ਸਾਰੇ ਪਿੰਡਾਂ 'ਚ ਜਾ ਕੇ ਮਨੂ ਕਲੀਏ ਸਰਕਾਰ ਪਿੰਡ 'ਚ ਜਾ ਕੇ ਲੋਕਾਂ ਦੇ ਦੁਆਰੇ ਜਾ ਕੇ ਉਹ ਕੰਮ ਸਾਰੇ ਕੰਪਲੀਟ ਕਰ ਰਹੀ ਹੈ ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਜੀ ਜੀ ਅੱਜ ਤਾਂ ਸਿਰਫ ਹੈ ਹੀ ਮੇਨ ਕਾਰੋਬਾਰ ਸੀ ਵੀ ਆਪ ਦੀ ਸਰਕਾਰ ਆਪਕੇ ਦਵਾਰ ਕਹਿੰਦਾ ਹੋ ਰਿਹਾ ਹੈ ਵੀ ਜਿਹੜੇ ਕੰਮ ਹੋਣੇ ਆਲੇ ਨੇ ਜਿਹੜੇ ਸਰਕਾਰ ਦਫਤਰ ਜਾ ਕੇ ਲੋਕ ਕਰਵਾਉਂਦੇ ਨੇ ਉਹ ਅਸੀਂ ਪਿੰਡਾਂ 'ਚ ਜਾ ਕੇ ਪਿੰਡਾਂ ਦੇ ਟੈਨਵਾਲ ਉਹਨਾਂ ਦੇ ਘਰੇ ਜਾ ਕੇ ਕਰ ਰਹੇ ਆ ਜੀ ਤੇ ਲੋਕ ਬਹੁਤੇ ਖੁਸ਼ ਨੇ ਜੀ ਜੋ ਰਾਸ਼ਨ卡 ਟੱਪੇ ਗਏ ਨੇ ਉਹ ਤੁਹਾਨੂੰ ਪੁਰੀ ਦੁਬਾਰਾ ਜੀ ਨੋਟੀਫਿਕੇਸ਼ਨ ਜਾਰੀ ਹੋ ਗਿਆ ਜੋ ਜੋ ਵੀ ਕੰਮ ਔੱਕਦੇ ਹੋ ਸਕਦੇ ਨਾਲ ਦੀ ਨਾਲ ਕੀਤਾ ਜਾ ਰਿਹਾ ਹੈ ਐਮਐਲਏ ਸਾਹਿਬ ਕਈ ਜਿਵੇਂ ਰੈਜ਼ੀਡੈਂਸ ਸਰਟੀਫਿਕੇਟ ਦਾ ਜਾਂ ਕਾਸ ਸਰਟੀਫਿਕੇਟ ਦਾ ਉਹਦੇ ਵਿੱਚ ਐਮਸੀ ਦੇ ਸਿਗਨੇਚਰਾਂ ਦੀ ਵੀ ਜ਼ਰੂਰਤ ਪੈਂਦੀ ਆ ਪਟਵਾਰੀ ਸਾਹਿਬ ਦੇ ਵੀ ਜ਼ਰੂਰਤ ਸਿਗਨੇਚਰਾਂ ਦੀ ਜ਼ਰੂਰਤ ਪੈਂਦੀ ਆ ਉਹ ਵੀ ਇੱਥੇ ਮੌਜੂਦ ਨੇ ਜੀ ਔਨ ਦੀ ਸਪੋਟ ਇਨ ਸਾਈਨ ਕੀਤਾ ਜਾਂਦਾ ਦੇਖੋ ਅਜੇ ਮੈਂ ਸਰਪੰਚ ਸਾਹਿਬ ਪਿੰਡ ਦੇ ਮੈਂਬਰ ਨੇ ਜਿੱਥੇ ਲੋੜ ਪੈਂਦੀ ਆ ਸੁਖਬੰਦ ਸਾਹਿਬ ਸਾਈਨ ਕਰਕੇ ਨਾਲ ਦੀ ਨਾਲ ਸਰਟੀਫਿਕੇਟ ਤੇ ਮਤਲਬ ਤਸਦੀਕ ਕਰ ਰਿਹਾ ਤੇ ਪਟਵਾਰੀ ਪਟਵਾਰੀ ਸਾਹਿਬ ਸਾਰੇ ਇੱਥੇ ਨੇ ਸਾਰਾ ਮਤਲਬ ਟੋਟਲ ਹਰ ਇੱਕ ਜਿਹਦੀ ਜ਼ਰੂਰਤ ਹੈਗੀ ਆ ਹਰ ਇੱਕ ਅਧਿਕਾਰੀ ਇੱਥੇ ਬਲਾਕ ਕਰ ਇਹ ਕਿੰਨੇ ਕੇ ਸਮੇਂ ਬਾਅਦ ਜੀ ਦਿੱਤੇ ਜਾਣਗੇ ਜਿਹੜੇ ਵੀ ਸਰਟੀਫਿਕੇਟ ਅੱਜ ਅਪਲਾਈ ਜਿਹੜੇ ਇਹ ਤਾਂ ਨਾਲ ਦੀ ਨਾਲ ਨੇ ਜੀ ਉਹਦਾ ਨਾਲ ਦੀ ਨਾਲ ਹੋਈ ਜਾਣਾ ਇਹਦਾ ਕੰਮ ਤੇ ਦੂਜੀ ਗੱਲ ਹੈ ਕਿ ਇਹ ਪ੍ਰੋਗਰਾਮ ਲਗਭਗ 31 ਤਰੀਕ ਤੱਕ ਜਿਹੜਾ ਪੂਰਾ ਵਿਧਾਨ ਸਭਾ ਹਲਕਾ ਸਬਰਾਲਾ ਕਵਰ ਕਰ ਲੈਣਾ ਅੱਜ 9 ਪਿੰਡਾਂ ਚ ਕੱਲ ਨੂੰ 15 ਜਾਂ ਇੱਕ ਦਿਨ 9 ਪਿੰਡ ਤੇ ਦੂਜੇ ਨੂੰ 15 ਪਿੰਡ ਦੇ ਹਿਸਾਬ ਨਾਲ ਇਹ 31 ਤਰੀਕ ਦੇ ਇੱਕ ਅੰਤਿ ਅਤੀ ਅੰਤਿ ਸੌਰੀ 28 ਤਰੀਕ ਤੱਕ ਇਹ ਸਾਰਾ ਕੰਪਲੀਟ ਹੋ ਜਾਣਾ ਤੇ ਸਾਰਾ ਭਾਂ ਸੁਬਾ ਹਲਕਾ ਸੰਵਾਲਾ ਸੇਮ ਪੂਰੇ ਪੰਜਾਬ 'ਚ ਇਹ ਮੁਹਿੰਮ ਚੱਲੀ ਹੋਈ ਹੈ ਤੇ ਬੜੀ ਬਾਬ ਦੇ ਰਿਸਪੋਨਸਿਬਲ ਲੱਗਿਆ ਹੈ ਇੱਕ ਪਿੰਡ ਦੇ ਵਿੱਚ ਕਿੰਨਾ ਕ ਸਮਾਂ ਆਇਆ ਕੈਂਪ ਆਇਆ ਇੱਕ ਪਿੰਡ ਦੇ ਵਿੱਚ ਲਗਭਗ 2.5 3 ਘੰਟੇ ਜੀ ਔਰ 2.5 3 ਘੰਟੇ ਸਾਰੇ ਹੀ ਜਿਹੜੇ ਆਪਣੇ ਸਬੰਧਤ ਅਧਿਕਾਰੀ ਨੇ ਉੱਥੇ ਹੀ ਆਉਣ ਸਰ ਇੱਥੇ ਜੀ ਉਤੋਂ ਬਾਅਦ ਅਗਲਾ ਪਿੰਡ ਜਾਣਗੇ ਇਹਨਾਂ ਨੇ